ਤੁਸੀਂ ਤੁਹਾਨੂੰ ਪਤਾ ਹੀ ਹੈ ਤੁਸੀਂ ਵੀ ਤਾਂ ਇੱਥੇ ਦੇ ਜੰਪ ਵਾਲੋਂ ਤੁਸੀਂ ਸਵੇਰ ਦੀ ਕਵਰ ਕਰ ਰਹੇ ਹੋ ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ ਠੀਕ ਹੈ ਨਾ ਜੀ ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ ਉਹ ਤਰੀਕਾ ਯਾਰ ਇਹ ਕੋਈ ਡੈਮੋਕ੍ਰੇਸੀ ਹੈ ਕਿਸ ਤਰ੍ਹਾਂ ਬਣੇਗੀ ਜੀ ਥਾਰੇ ਆ ಬಿಜೆಪಿ ਵਾਲਿਆਂ ਨੇ ਕੀਤਾ ਜੀ ಬಿಜೆಪಿ ਵਾਲਿਆਂ ਨੇ ਕੀਤਾ ਔਰ ਚੋਰ ਮਚਾਏ ਸ਼ੋਰ ਵਾਲੀ ਗੱਲ ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ ਤੁਸੀਂ ਕਹਿ ਰਹੇ ਹੋ ਜੀ ਸਰਕਾਰ ਤੱਕ ਅਵੇ ਧੱਕਾ ਦਾ ਤੁਸੀਂ ਕਰ ਰਹੇ ਹੋ ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆ ਕਿ ਸ਼ਹਿਰ ਦੇ ਵਿੱਚ ਅਮਨ ਅਮਾਨ ਰਹੇ ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ 8 ਦਿਨ ਦਾ ਮੇਲਾ ਜੀ ਇਲੈਕਸ਼ਨਸ ਦਾ ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਦਾ ਸੀ ਇੱਥੀ ਹੈ ਨਾ ਸ਼ਹਿਰ ਚ ਇੱਕ ਦੂਜੇ ਦੇ ਸੁਖਦੁਖ ਚ ਜਾਣੇ ਹੀ ਹੈ ਨਾ ਜੀ ਤੁਹਾਨੂੰ ਵੀ ਪੁਲਿਸ ਦੀ ناکامی ਹੈਗੀ ਹੈ ਵੀ ਜਿਹੜੇ ਗੁੰਡਾ ਅੰਦਰ ਅੰਦਰ ਆ ਗਏ ਜੀ ਸਰ ਪੁਲਸ ਦੀ ناکامی ਕਿਸ ਤਰ੍ਹਾਂ ਹੋ ਸਕਦੀ ਹੈ ਕੋਈ ਅਨਟੂਰਡ ਇਨਸੀਡੈਂਟ ਹੋਇਆ ਕੋਈ ਕੋਈ ਜਿਹੜਾ ਹੈਗਾ ਇੱਕ ਮਿੰਟ ਕੋਈ ਇਹਦੇ ਵਿੱਚ ਕੋਈ ਮਾਰ ਕਟਾਈ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ ਬਾਇੰਡ ਲਾਰਜ ਪੀਸਫੁੱਲ ਰਿਹਾ ਸਾਰਾ ਕੁਝ ਹਾਂ ਜਿਹੜੀਆਂ ਇੱਕਾ ਦੁਕਾ ਇਨਸੀਡੈਂਟਸ ਹੋਏ ਨੇ ਨਿੰਦਣਯੋਗ ਨੇ ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ ਐਸਐਸਪੀ ਸਾਹਿਬ ਨਾਲ ਵੀ ਗੱ ਉਹਦੇ ਵਿੱਚ ਕੈਮਰਾ ਦੇ ਵੀਡੀਓ ਦੇ ਵਿੱਚ ਉਹਨਾਂ ਦੇ ਖਿਲਾਫ ਪਰਚਾ ਅਮਰਿੰਦਰ ਸਾਹਿਬ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜ ਤੱਕ ਨਹੀਂ ਭਰਿਆ ਜਾਣ ਦਿੱਤਾ ਗਿਆ 3 ਵਜੇ ਤੱਕ ਅਸੀਂ ਡਿਊਟ ਕਰਦੇ ਰਹੇ 2 ਵਜੇ ਸੀ ਫਾਰਮ ਜਮਾਏ ਮੌਜੂਦ ਵੀ ਸਨ ਉਹਦੇ ਵੀ ਨਹੀਂ ਫਾਰਮ ਭਰ ਗਏ ਮੈਂ ਇਹ ਗੱਲ ਤੁਹਾਨੂੰ ਦੱਸਾਂ ਜੀ ਅੱਧੇ ਕਾਂਗਰਸੀ ਇਹ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ ਸੰਤਾ ਧੱਕੇ ਨਾਲ ਸੰਤਾ ਧੱਕੇ ਨਾਲ ਨਾਮ ਪਾ ਰਹੇ ਨੇ ਸੰਦੋ ਕਾਗਜ਼ ਵੀ ਨਹੀਂ ਭਰੇ ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ ਸੋ ਜਿਹੜੇ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ ਐਵੇਂ ਕਹਨ ਦੌੜਾ ਪਾਉਂਦੇ ਹਾਂ ਜੀ ਜੋ ਹੋਇਆ ਰਾਜਾ ਸਾਹਿਬ ਤੁਸੀਂ ਤੁਹਾਨੂੰ ਪਤਾ ਹੀ ਹੈ ਤੁਸੀਂ ਵੀ ਤਾਂ ਇੱਥੇ ਤੇ ਜੰਪ ਵੱਲੋਂ ਤੁਸੀਂ ਸਵੇਰ ਦੀ ਕਵਰ ਕਰ ਰਹੇ ਹੋ ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ ਠੀਕ ਹੈ ਨਾ ਜੀ ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ ਉਹ ਤਰੀਕਾ ਯਾਰ ਇਹ ਕੋਈ ਡੈਮੋਕ੍ਰੇਸੀ ਹੈ ਇਸ ਤਰ੍ਹਾਂ ਬਣਾਗੇ ਜੀ ਥਾਰੇ ਆ ਬੀਜੇਪੀ ਵਾਲਿਆਂ ਨੇ ਕੀਤਾ ਜੀ ਬੀਜੇਪੀ ਵਾਲਿਆਂ ਨੇ ਕੀਤਾ ਔਰ ਚੋਰ ਮਚਾਏ ਸ਼ੋਰ ਵਾਲੀ ਗੱਲ ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ ਤੁਸੀਂ ਕਹਿ ਰਹੇ ਹੋ ਜੀ ਸਰਕਾਰ ਧੱਕਾ ਧੱਕਾ ਦਾ ਤੁਸੀਂ ਕਰ ਰਹੇ ਹੋ ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆ ਕਿ ਸ਼ਹਿਰ ਦੇ ਵਿੱਚ ਅਮਨ-ਅਮਾਨ ਰਹੇ ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ ਅੱਠ ਦਿਨ ਦਾ ਮੇਲਾ ਜੀ ਇਲੈਕਸ਼ਨਸ ਦਾ ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਦਾ ਸੀ ਇੱਥੇ ਹੀ ਹੈ ਨਾ ਸ਼ਹਿਰ ਚ ਇੱਕ ਦੂਜੇ ਦੇ ਸੁਖਦੁਖ ਚ ਜਾਣੇ ਹੀ ਹੈ ਮੈਨੂੰ ਤੁਹਾਨੂੰ ਵੀ ਪੁਲਿਸ ਦੀ ناکامی ਹੈਗੀ ਹੈ ਵੀ ਜਿਹੜੇ ਗੁੰਡਾ ਅੰਦਰ ਅੰਦਰ ਆ ਗਏ ਜੀ ਸਰ ਪੁਲਿਸ ਦੀ ناکامی ਕਿਸ ਤਰ੍ਹਾਂ ਹੋ ਸਕਦੀ ਹੈ ਕੋਈ ਅਨਟੂਰਡ ਇਨਸੀਡੈਂਟ ਹੋਇਆ ਕੋਈ ਕੋਈ ਜਿਹੜਾ ਹੈਗਾ ਇੱਕ ਮੈਂ ਕੋਈ ਇਹਦੇ ਵਿੱਚ ਕੋਈ ਮਾਰ ਕਟਾਈ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ ਬਾਇੰਡ ਲਾਰਜ ਪੀਸਫੁੱਲ ਰਿਹਾ ਸਾਰਾ ਕੁਝ ਹਾਂ ਜਿਹੜੀਆਂ ਇਕਾ ਦੁਕਾ ਇਨਸੀਡੈਂਟਸ ਹੋਏ ਨੇ ਨਿੰਦਣਯੋਗ ਨੇ ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਐਸਐਸਪੀ ਨਾਲ ਵੀ ਗੱਲ ਕੀਤੀ ਆ ਵੀ ਉਹਦੇ ਵਿੱਚ ਕੈਮਰਾ ਦੇ ਜੀ ਵੀਡੀਓ ਦੇ ਵਿੱਚ ਉਹਨਾਂ ਦੇਖਲਾ ਪਰਚਾ ਅਮਰ ਸਿੰਘ ਕਾਂਗਰਸ ਦੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜੇ ਤੱਕ ਨਹੀਂ ਭਰਿਆ ਜਾਣ ਦਿੱਤਾ ਗਿਆ 3 ਵਜੇ ਤੱਕ ਅਸੀਂ ਡਿਊਟ ਕਰਦੇ ਰਹੇ ਦੋ ਵਾਰੀ ਫਾਰਮ ਜਮਾਏ ਮੋਇਦ ਜੀ ਤੋਂ ਉਹਦੇ ਵੀ ਨਹੀਂ ਫਾਰਮ ਭਰਗੇ ਮੈਂ ਇਹ ਗੱਲ ਤੁਹਾਨੂੰ ਦੱਸਾਂ ਜੀ ਅੱਧੇ ਕਾਂਗਰਸੀ ਇਹ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ ਸੰਤਾ ਧੱਕੇ ਨਾਲ ਸੰਤਾ ਧੱਕੇ ਨਾਲ ਨਾਮ ਪਾ ਰਹੇ ਨੇ ਸੰਦੋ ਕਾਗਜ਼ ਵੀ ਨਹੀਂ ਭਰੇ ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ ਸੋ ਜਿਹਨਾਂ ਬੰਦਿਆਂ ਦਾ ਇੰਟਰਸਟ ਹੀ ਨਹੀਂ ਹੈਗਾ ਐਵੇਂ ਕਹਾਂ ਰੌਲਾ ਪਾਉਂਦੇ ਨੇ ਜੀ ਧੰ